ਨਦੀ ਪਾਰ ਵਿਖੇ ਕਾਵੜ ਯਾਤਰਾ ਜੋ ਕਿ ਪੂਰੇ ਜੋਸ਼ ਨਾਲ ਸੰਗਤਾਂ ਪਹੁੰਚੀਆਂ ਨੇ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ Marshal News TV ਤੇ। ਅੱਠ ਵਜੇ ਦਾ ਟਾਈਮ ਹੈ, ਜੋ ਕਿ ਵੱਡੀ ਗਿਣਤੀ ਵਿੱਚ ਕਾਵੜੀਏ ਉਰੇ ਪਹੁੰਚੇ ਨੇ ਆਪਣੇ ਜਲ ਦੀ ਅਭਿਸ਼ੇਕ ਕਰਨ ਲਈ। ਤੇ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ Marshal News TV ਉੱਤੇ। ਬੰਮ ਬੰਮ ਬੋਲੇ ਦੇ ਜੈਕਾਰੇ ਜੋ ਕਿ ਉਰੇ ਗੂੰਜਦੇ ਹੋਏ ਪੂਰੇ ਨਦੀ ਪਾਰ ਵਿਖੇ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ। ਭੋਲੇ ਦੇ ਭਗਤ ਪੂਰੇ ਜੋਸ਼ ਵਿੱਚ ਜੋ ਕਿ ਉਰੇ ਪਹੁੰਚੇ ਨੇ, ਕਾਵੜ ਲੈ ਕੇ ਗੰਗਾ ਜਲ ਹਰਿਦੁਆਰ ਤੋਂ ਚੱਲ ਕੇ ਆਏ ਨੇ ਲੈ ਕੇ। ਇੱਕ ਵੱਡੀ ਗਿਣਤੀ ਜੋ ਕਿ ਸੰਗਤਾਂ ਦੇ ਵਿੱਚ ਜੋਸ਼ ਤੁਸੀਂ ਦੇਖ ਸਕਦੇ ਹੋ। ਇਸ ਟਾਈਮ ਰਾਤ ਦਾ ਜੋ ਕਿ ਸਮੇਂ ਹੈ ਤੇ ਹੁਣੀ ਕੁਝ ਟਾਈਮ ਪਹਿਲਾਂ ਸ਼ਿਵ ਪੁਰਾਣ ਦਾ ਕਥਾ ਦਾ ਪ- ਪਾਠ ਦਾ ਭੋਗ ਪੈ ਕੇ ਹਟਿਆ ਤੇ ਇਸ ਉਸੇ ਟਾਈਮ ਕਾਵੜ ਯਾਤਰਾ ਉਰੇ ਪਹੁੰਚੀ ਹੈ। ਤੇ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। ਗੰਗਾ ਮਈਆ ਜੋ ਕਿ ਉਰੇ ਨਦੀ ਪਾਰ ਵਿਖੇ ਪ੍ਰਗਟ ਹੋਏ ਸਨ, ਉੱਥੇ ਗੰਗਾ ਮਈਆ ਦੀ ਖੂਹੀ ਦੀ ਜੋ ਕਿ ਪਰਿਕਰਮਾ ਕੀਤੀ ਜਾ ਰਹੀ ਹੈ ਤੇ ਸ਼ਿਵ ਭੋਲੇ ਦੇ ਜਲ ਚੜਾਉਣ ਲਈ ਜਾਇਆ ਜਾ ਰਿਹਾ ਹੈ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ Marshal News TV ਉੱਤੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਬੰਮ ਬੰਮ ਭੋਲੇ ਦੇ ਜੈਕਾਰੇ।
ਸਿਰਫ ਉਹੀ ਅੱਗੇ ਆਉਣਗੇ ਜਿਹੜੇ ਜਿਹਨੇ ਬੱਚੇ ਗਏ ਨੇ।
यहाँ पर गंगा गंगा जल चढ़ा के करेंगे पूजा वहाँ कराओगे फिर मंदिर जगन्नाथ यहाँ तो नहीं।